ਚੱਲ ਕੰਮ ਨਿਬੇੜਿਆ ਸੀ, ਘੜੀ ਬਹਿ ਜਾਂਦੇ। ਲੈ ਮੰਮੀ ਆ ਗਏ।
ਆਹੋ ਪੁੱਤ, ਮੈਂ ਤੈਨੂੰ ਵਿਖਾਲਦਾ ਵੀ ਸੂਟ ਤੇ ਸੀਨੇ ਦੇ ਆਈ ਆ ਉਹ।
ਅੱਛਾ, ਸੂਟ ਸੀਨੇ ਦੇ ਆਏ ਆ।
ਨਾਪ ਲੈ ਗਈ ਸੀ ਉਹ ਘਰੋਂ, ਸੂਟਾਂ ਦਾ ਨਾਪ ਲੈ ਗਈ ਸੀ ਨਾਲ ਹੀ। ਮੈਂ ਤੈਨੂੰ ਆਹੋ ਬਸ ਫਿਰ ਤੇ ਉਹ ਆਂਦੀ ਵੀ ਚੱਲ ਮੈਂ ਲੈ ਕੇ ਤੇ ਉੱਥੇ ਸੀਨੇ ਦੇ ਆਵਾਂਗੀ।
ਅੱਛਾ, ਆਹੋ ਮੇਰਾ ਤੇ ਪਹਿਲੇ ਨਾਪ ਉੱਥੇ ਹੈਗਾ ਉਹਨਾਂ ਕੀ ਸਵਾਈ ਦਾ। ਹਾਏ ਮੰਮੀ ਕਿੰਨਾ ਸੋਹਣਾ, ਦੇਖਾਂ ਕਿੰਨੇ ਸੋਹਣੇ ਮੋਤੀ ਲੱਗੇ, ਕਿੱਦਾਂ ਚਮਕ ਮਾਰਨ ਦਿਆ ਏ। ਇਹ ਕਿਹਦਾ ਸੂਟ ਆ ਮੰਮੀ?
ਇਹ ਉਹਦਾ ਵਾ ਤੇਰੀ ਜਠਾਣੀ ਦਾ।
ਅੱਛਾ ਉਹਦਾ ਏ।
ਆਹੋ, ਤੇ ਆਹ ਤੇਰਾ ਪੁੱਤ।
ਠੀਕ ਆ ਮੰਮੀ। ਮੰਮੀ ਆ ਮੈਨੂੰ ਸਿੰਪਲ ਜਿਹੀ ਚੁੰਨੀ ਵਾਲਾ ਸੂਟ ਲੈ ਤਾ, ਆਪ ਦੀਦੀ ਨੇ ਕਿੰਨਾ ਵਧੀਆ ਲਿਆ ਤੇ ਮੈਨੂੰ ਵੀ ਇੱਦਾਂ ਦਾ ਲੈ ਦਿੰਦੇ ਤੇ ਕਿੰਨਾ ਪਾਇਆ ਸੋਹਣਾ ਲੱਗਣਾ ਸੀ।
ਹੈ ਤੇ ਗੱਲ ਠੀਕ ਆ, ਪਰ ਚੱਲ ਹੁਣ ਜਿਹੜਾ ਲੈ ਆਈ ਆ ਠੀਕ ਵਾ, ਚੰਗਾ ਵਾ, ਇਹ ਵੀ ਮਾੜਾ ਨੀਗਾ ਪੁੱਤ, ਸੋਹਣਾ ਵਾ ਸੂਟ ਇਹ ਵੀ।
ਆਹੋ ਮੰਮੀ ਉਹ ਲੈਸ ਲੱਗੀ ਇੱਦਾਂ ਸੋਹਣੀ ਲੱਗਣ ਦੀ ਆ, ਪਰ ਇਹਦਾ ਰੋਬ ਆਪਣਾ ਹੀ ਆ। ਚੱਲ ਕੋਈ ਨਹੀਂ ਮੰਮੀ।
ਉਹ ਤੇ ਫਿਰ ਵੱਖਰਾ ਵੱਖਰਾ ਹੀ ਹੁੰਦਾ ਵਾ ਸੂਟਾਂ ਦਾ ਵੀ, ਉਹ ਆਪਣੇ ਥਾਂ ਵਾ, ਇਹ ਆਪਣੇ ਥਾਂ ਵਾ।
ਮੰਮੀ ਆਹ ਸੂਟ ਤੇ ਮੈਨੂੰ ਲੱਗਣ ਦਿਆ ਤਿੰਨ ਚਾਰ ਹਜ਼ਾਰ ਦਾ, ਤੁਹਾਡੇ ਹਿਸਾਬ ਨਾਲ ਇੰਨੇ ਕੁ ਦਾ ਹੋਣਾ ਹਨਾ?
ਹਾਂ, ਇਹ ਪੁੱਤ ਮੈਨੂੰ ਦੱਸਿਆ ਉਹਨੇ, ਤੂੰ ਤੇ ਚਾਰ ਹਜ਼ਾਰ ਦਾ ਆਖਣ ਡਈ ਆ ਨਾ।
ਹਾਂਜੀ।
ਉਹਨੇ ਦੱਸਿਆ ਆਣ ਕੇ ਮੈਨੂੰ, ਮੈਂ ਕਿਹਾ ਪੁੱਤ ਇਹ ਸੂਟ ਕਿੰਨੇ ਦਾ ਆਇਆ, ਤੇ ਆਂਦੀ ਬਾਰਾਂ ਹਜ਼ਾਰ ਦਾ ਆਇਆ ਈ।
ਹੈਂ, ਬਾਰਾਂ ਹਜ਼ਾਰ ਦਾ ਸੂਟ?
ਹੋਰ ਕੀ, ਹੋਰ ਫਿਰ ਪੁੱਤ ਇਹ ਵੇਖਾਂ ਕਿਸ ਤਰ੍ਹਾਂ ਸਿਲ ਮਸਤਾਰਾ ਲੱਗਾ ਵਾ, ਤੇ ਸੂਟ ਤੇ ਵੀ ਏਦਾਂ ਹੀ ਲੱਗਾ ਹੋਣਾ ਵਾ ਜਿਸ ਤਰ੍ਹਾਂ ਚੁੰਨੀ ਤੇ ਆ।
ਹਾਏ ਮੰਮੀ ਟੋਰ ਕਿੰਨੀ ਹੈ। ਤਾਂ ਹੀ। ਹਾਂ ਚੁੰਨੀ ਤੇ ਏਦਾਂ ਹੀ ਸੂਟ ਤੇ ਹੋਣਾ।
ਤੇ ਬਾਰਾਂ ਹਜ਼ਾਰ ਦਾ ਹੀ ਆਉਣਾ ਸੀ ਫਿਰ ਸਸਤਾ।
ਤੇ ਮੰਮੀ ਆਹ ਬਾਰਾਂ ਹਜ਼ਾਰ ਦਾ ਤੇ ਆਹ ਤੇ ਫਿਰ ਨੋਰਮਲ ਹੀ ਹੈ ਨਾ। ਚੱਲ ਕੋਈ ਨਹੀਂ ਮੰਮੀ, ਮੈਂ ਤਾਂ ਅੱਗੇ ਵੀ ਇੱਦਾਂ ਦੇ ਪਾਉਂਦੀ ਹਾਂ ਤੇ ਦੀਦੀ ਨੂੰ ਤੇ ਚੱਲ ਆਦਤ ਹੈ ਹਨਾ ਵੱਡੇ ਭਾਰੇ ਭਾਰੇ ਸੂਟ ਪਾਉਣ ਦੀ।
ਹਾਂ ਹੂੰ ਆਹੋ ਏਦਾਂ ਹੀ ਆ ਨਾ ਫਿਰ, ਉਹਦੇ ਪੇਕਿਆਂ ਤੋਂ ਵੀ ਬਥੇਰੇ ਭਾਰੇ ਭਾਰੇ ਉਹ ਲਿਆਉਂਦੀ ਆ ਆਪਣਿਆਂ ਤੋਂ।
ਹਾਂ ਉਹੀ ਗੱਲ ਹੈ ਨਾ।
ਆਹ ਉਹ ਗਿੱਝੀ ਆ ਪਾਉਣ ਭਾਰੇ।
ਮੈਂ ਤਾਂ ਦੀਦੀ ਨੂੰ ਕਿਹਾ ਸੀ ਕਿ ਮੈਨੂੰ ਨਾ ਆਪਣੀ ਕੋਈ ਚੁੰਨੀ ਦੇ ਦਿਓ ਤੇ ਮੈਂ ਨਾਲ ਪਲੇਨ ਸੂਟ ਬਣਾ ਲੈਂਦੀ।
ਹਾਂ ਹੂੰ
ਦੀਦੀ ਕੋਲ ਚੁੰਨੀਆਂ ਕਿੰਨੀਆਂ ਭਾਰੀਆਂ ਭਾਰੀਆਂ। ਕਹਿੰਦੀ ਤੁਸੀਂ ਮੇਰੀ ਤੂੰ ਮੇਰੀ ਬੇਇੱਜ਼ਤੀ ਨਾ ਉੱਥੇ ਕਰਾਈ, ਬੇਇੱਜ਼ਤੀ ਹੋ ਜਾਣੀ ਮੇਰੀ ਕਿ ਲੈ ਆਪ ਕਿੰਨਾ ਵਧੀਆ ਇਹਨੇ ਸੂਟ ਪਾਇਆ ਤੇ ਉਹਨੂੰ ਅ, ਦਰਾਣੀ ਨੂੰ ਆਪਣੀ ਨੂੰ ਉਹੀ ਪੁਰਾਣਾ ਦਿੱਤਾ ਹੈਗਾ।
ਹੂੰ ਹੂੰ
ਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕੋਈ ਨਹੀਂ ਮੰਮੀ, ਜੋ ਦੀਦੀ ਨੇ ਲਿਆ ਤਾ ਕੋਈ ਗੱਲ ਨਹੀਂ, ਸਹੀ ਆ।
ਚੱਲ ਕੋਈ ਨੀ ਪੁੱਤ, ਜਿੱਦਾਂ ਦਾ ਲਿਆਂਦਾ ਤੂੰ ਪਾ ਲਾ।
ਮੈਂ ਤੇ ਆ ਜਾ ਕੇ ਸਵੇਰੇ ਜਾਊਂਗੀ, ਦੋ ਘੰਟੇ ਉੱਥੇ ਵਿਆਹ ਦੇਖਾਂਗੀ ਤੇ ਘਰ ਆ ਜਾਣਾ, ਪਿੱਛੇ ਕੰਮ ਵੀ ਬੜਾ ਨਾਲੇ ਮੰਮੀ।
ਆਹ ਘਰ ਆ ਜਾਣਾ। ਆਹੋ ਨਹੀਂ ਘਰ ਦਾ ਪੁੱਤ ਕੰਮ ਵੀ ਵੇਖਣਾ, ਹੁਣ ਥੋੜਾ ਵਿਆਹ ਹੀ ਵੇਖਦੇ ਰਹਿਣਾ ਸੀ।
ਉਹੀ ਨਾ ਮੰਮੀ, ਮੈਨੂੰ ਇਹੀ ਹੁੰਦਾ ਘਰ ਦਾ ਵੀ, ਘਰ ਵੀ ਸਾਡਾ ਬਾਹਰੋਂ ਬਾਹਰ ਹੈ, ਜੇ ਘਰ ਆਪਾਂ ਵੇਖਾਂਗੇ ਤੇ ਫੇਰ ਹੀ ਗੱਲ ਬਣਨੀ ਹੈ।
ਹਾਂ ਹੂੰ
ਨਾਲੇ ਨਾ Lakhbir ਨੂੰ ਵੀ ਬੰਬੀ ਦੇ ਕੰਮ ਬੜੇ ਹੁੰਦੇ ਆ ਹੁਣ, ਤੇ ਫਿਰ ਅਸੀਂ ਆਵਾਂਗੇ।
ਆਹੋ ਇਹ ਤਾਂ ਗੱਲ ਹੈਗੀ।
ਤੇ ਫਿਰ ਤੁਸੀਂ ਸਵੇਰੇ ਮੰਮੀ ਕਿੰਨੇ ਕੁ ਵਜੇ ਜਾਣਾ ਹੈ?
ਵੇਖਨੀ ਆ ਹੁਣ ਸਵੇਰੇ ਜੇ ਤੇ ਮੌਸਮ ਚੰਗਾ ਹੋਇਆ ਤੇ ਸਹੀ ਸਹੀ ਤੇ ਫਿਰ ਮੈਨੂੰ ਛੱਡ ਆਉਣਗੇ।
ਨਹੀਂ ਤੁਸੀਂ ਮੰਮੀ ਗੱਡੀ 'ਚ ਹੀ ਜਾਣਾ ਹੈ।
ਆ ਜਾਂ ਛੱਡ ਆਉਣਗੇ ਗੱਡੀ 'ਚ ਮੈਨੂੰ ਆਪੇ ਮੁੰਡੇ।
ਆਹੋ ਗੱਡੀ 'ਚ ਉਹ ਗੁਆਂਢੀਆਂ ਦੇ ਮੁੰਡੇ ਨੂੰ ਕਹਿ ਤਾ, ਉਹਦਾ ਦੀਦੀ ਕਹਿੰਦੀ ਮੈਨੂੰ ਕਹਿ ਤਾ ਤੇ ਮੈਂ ਤੇ ਮੰਮੀ ਕਹਿੰਦੇ ਚਲੇ ਜਾਣਾ।
ਹਾਂ
ਤੇਲ ਆ ਨਾ ਪਰਸੋਂ ਫਿਰ, ਤੇ ਮਾਸੀ ਕਹਿੰਦੀ ਸੀ ਕਿ ਪਹਿਲੇ ਆ ਜਿਓ।
ਆਹੋ ਆਹੋ ਉਹ ਤਾਂ ਗੱਲ ਹੈਗੀ ਆ, ਤੇਲ ਤੇ ਤੇ ਜਾਣਾ ਹੀ ਪੈਣਾ।
ਤੇ ਮੰਮੀ ਤੁਸੀਂ ਨਾ ਸ਼ੋਲ ਵਗੈਰਾ ਕੋਟੀਆਂ ਪਾ ਲਿਓ, ਠੰਡ ਬਹੁਤ ਆ, ਐਵੇਂ ਨਾ ਵਿਆਹ ਦੇ ਚੱਕਰਾਂ 'ਚ ਠੰਡ ਲਵਾ ਲਿਓ।
ਉਹ ਨਹੀਂ ਨਹੀਂ ਪੁੱਤ, ਕੋਟੀਆਂ ਸ਼ੌਲ ਲੈ ਕੇ ਹੀ ਜਾਵਾਂਗੀ ਮੈਂ, ਏਦਾਂ ਥੋੜਾ ਚੱਲ ਜਾਣਾ।
ਤਾਂ ਹੀ ਨਾ ਤੁਸੀਂ ਕੋਟੀਆਂ ਸ਼ੋਲ ਲੈ ਜਿਓ।
ਆਹ ਠੰਡ ਆ।
ਮੰਮੀ ਕੋਈ ਸ਼ੋਲ ਹੈਗਾ ਤੇ ਮੈਨੂੰ ਆਪਣਾ ਦੇ ਦਿਓ। ਹਾਂ ਕੋਈ ਜਿੱਦਾਂ ਮੈਂ ਮੋਟਰਸਾਈਕਲ 'ਤੇ ਆਉਣਾ, ਚੱਲ ਮੈਂ ਉੱਤੇ ਲੈ ਕੇ ਆ ਜਾਊਂਗੀ, ਉੱਥੇ ਨਹੀਂ ਲਊਂਗੀ ਫਿਰ ਮੈਂ ਲਿਫਾਫੇ 'ਚ ਪਾ ਲਾਂਗੀ ਨਾ।
ਮੇਰੇ ਕੋਲ ਹੈਗਾ ਤੇ ਹੈ ਮੰਮੀ ਆਹ ਵਾਲਾ, ਆਹ ਦੇਖ ਲੈ, ਇਹ ਨਾ ਇੰਨਾ ਸਹੀ ਨਹੀਂ ਹੈਗਾ, ਬੁਰ ਜਿਹੇ ਆਏ ਆ, ਚੰਗੇ ਨਹੀਂ ਲੱਗੀਦਾ।
ਹੂੰ, ਇਹ ਤਾਂ ਗੱਲ ਹੈਗੀ, ਕੋਈ ਨੀ ਵੇਖ ਲਾਂਗੀ।
ਤੇ ਤੁਹਾਡੇ ਕੋਲ ਜਿਹੜਾ ਜਿਹੜਾ ਤੁਹਾਨੂੰ ਦੀਦੀ ਨੇ ਪਿਛਲੀ ਵਾਰ ਦਿੱਤਾ ਸੀ ਗੁਲਾਬੀ ਜਿਹਾ, ਫਿੱਕੇ ਜਿਹੇ ਗੁਲਾਬੀ ਜਿਹੇ ਰੰਗ ਦਾ, ਉਹ ਮੈਨੂੰ ਦੇ ਦਿਓ ਤੁਸੀਂ।
ਆਹ ਚੱਲ ਲੈ ਲਈ, ਉਹੀ ਲੈ ਲਈ ਤੂੰ, ਕੋਈ ਗੱਲ ਨੀ।
ਪਰ ਨਾ ਦੀਦੀ ਨਾਲ ਨਾ ਗੱਲ ਕਰਿਓ, ਤੁਸੀਂ ਮੈਨੂੰ ਦੇ ਜਿਓ। ਮੈਂ ਜਿੱਦਾਂ ਮੋਟਰਸਾਈਕਲ 'ਤੇ ਆਉਣਾ, ਮੈਂ ਲੈ ਕੇ ਤੇ ਮੈਂ ਜਦੋਂ ਉਤਰਨਾ ਉਦੋਂ ਲਾਹ ਕੇ ਲਿਫਾਫੇ 'ਚ ਪਾ ਲਾਂਗੀ ਆਪਣੇ।
ਚੱਲ ਕੋਈ ਨੀ ਪੁੱਤ, ਇੰਨਾ ਵੀ ਬਿਲਕੁਲ ਡਰਨ ਦੀ ਲੋੜ ਨਹੀਂ। ਜਿਹੜੀ ਚੀਜ਼ ਲੈਣੀ ਲੈਣੀ ਆ, ਇਹ ਕਿਹੜੀ ਗੱਲ ਆ।
ਨਹੀਂ ਮੰਮੀ, ਉਹ ਤਾਂ ਹੈ ਹੀ ਆ, ਪਰ ਦੀਦੀ ਦੇ ਸੁਭਾਅ ਦਾ ਤਾਂ ਪਤਾ ਹੀ ਹੈ ਨਾ, ਦੀਦੀ ਦਾ ਪਤਾ ਨਹੀਂ ਲੱਗਦਾ ਕਿਹੜੀ ਗੱਲ ਕਦੋਂ ਬੋਲ ਦੇਣੀ ਹੁੰਦੀ ਹੈ।
ਆਹ ਚਲੋ ਕੋਈ ਗੱਲ ਨੀ, ਫਿਰ ਹੁਣ ਕੀ ਕਰਨਾ ਧੀਏ, ਟਾਈਮ ਪਾਸ ਤੇ ਕਰਨਾ ਹੀ ਆ ਨਾ ਤੂੰ।
ਹਾਂ, ਉਹ ਤੇ ਹੈ ਹੀ ਹੈ।
ਆਹ
ਮੰਮੀ, ਆਹ ਚੁੰਨੀ ਤੁਸੀਂ ਫੜ ਲੈ ਫੜਾ ਦਿਓ ਦੀਦੀ ਨੂੰ ਕਿ ਮੈਂ ਹੀ ਫੜਾ ਦਾਂ? ਚੱਲ ਮੈਂ ਹੀ ਫੜਾ ਦਿੰਦੀ ਹਾਂ।
ਚੱਲ ਕੋਈ ਨੀ। ਆਹੋ।
ਮੈਂ ਇਹਨਾਂ ਨੂੰ ਕਹਿ ਦਿੰਦੀ ਦੀਦੀ ਆਪਣੀ ਚੁੰਨੀ ਰੱਖ ਲਓ ਤੇ ਮੈਂ ਆਪਣੀ ਰੱਖ ਲੈਂਦੀ।
ਆਹ
ਨਾਲੇ ਮੰਮੀ ਦੀਦੀ ਨੂੰ ਕਹਿ ਦਿਓ ਹਾਂ ਉਹਨਾਂ ਲਈ ਵੀ ਕੁਛ ਕੱਢ ਦੇਣ ਭਾਜੀ ਦਾ।
ਕੋਈ ਨੀ, ਮੈਂ ਕਢਾ ਦਿੰਨੀ ਆ ਅੱਜ, ਕਢਾ ਕੇ ਤੇ ਫੇਰ ਹੀ ਮੈਂ ਕੱਲ ਜਾਵਾਂਗੀ, ਏਦਾਂ ਨੀ।
ਆਹੋ, ਕਢਾ ਦਿਓ। ਮੈਂ ਦੀਦੀ ਨੂੰ ਨਾ ਚਾਰ ਪੰਜ ਦਿਨ ਹੋ ਗਏ ਕਹਿੰਦੇ ਨੂੰ, ਦੀਦੀ ਨੀ ਉਹ ਕੱਢਣ ਦੇ ਹੈਗੇ।
ਆਹੋ। ਨਹੀਂ, ਮੈਂ ਅੱਜ ਆਪ ਲਾਗੇ ਖਲੋ ਕੇ ਨਾ ਤੇ ਕਢਾਵਾਂਗੀ ਕੱਪੜੇ, ਤੇ ਫੇਰ ਹੀ ਮੈਂ ਕੱਲ ਜਾਵਾਂਗੀ, ਤੁਹਾਨੂੰ ਦੇ ਕੇ ਜਾਵਾਂਗੀ, ਫਿਕਰ ਨਾ ਕਰੋ ਤੁਸੀਂ।
ਆਹੋ, ਫੇਰ ਤੁਸੀਂ ਜਾਇਓ। ਆਹੋ ਮੰਮੀ, ਇੱਦਾਂ ਹੀ ਕਰਿਓ, ਪਤਾ ਕੀ ਹੈ, ਬਾਅਦ ਵਿੱਚ ਫਿਰ ਤੁਸੀਂ ਚਲੇ ਗਏ, ਦੀਦੀ ਤੁਹਾਨੂੰ ਪਤਾ ਹੀ ਹੈ ਦੀਦੀ ਸੁਭਾਅ ਦਾ।
ਆਹੋ, ਫਿਰ ਨਾ ਦਊ ਤੇ ਕੀ ਪਾ ਕੇ ਜਾਣਾ।
ਮੈਂ ਜੇ ਮੈਂ ਥੋੜ੍ਹਾ ਬੈੱਡ ਫੋਲਣਾ, ਮੈਂ ਬੈੱਡ ਫੋਲਣਾ ਚੰਗੀ ਥੋੜ੍ਹਾ ਲੱਗਦੀ ਹਾਂ।
ਹੂੰ।
ਤੇ ਤੁਸੀਂ ਇੱਦਾਂ ਹੀ ਕਰਿਓ, ਤੇ ਤੁਸੀਂ ਨਾ ਹੁਣ ਕਰੋ ਤਿਆਰੀ, ਆਪਣੇ ਸੂਟ ਸਾਟ ਪ੍ਰੈਸ ਕਰ ਲਓ।
ਚਲੋ ਕੋਈ ਗੱਲ ਨੀ। ਨਹੀਂ। ਆਹੋ।
ਜੇ ਕੋਈ ਧੋਣ ਵਾਲਾ ਤੇ ਮੈਨੂੰ ਦਵੋ ਤੇ ਮੈਂ ਹੱਥ ਨਾਲ ਤੁਹਾਨੂੰ ਧੋ ਕੇ ਦੇਵਾਂ।
ਚਲ ਕੋਈ ਗੱਲ ਨੀ, ਕਰ ਲੈਨੇ ਆ।
ਤੇ ਤੁਸੀਂ ਆਪਣੇ ਸਾਰੇ ਬੈਗ 'ਚ ਤਿਆਰੀ ਕਰੋ, ਤੇ ਬੈਗ ਮੈਂ ਤੁਹਾਡਾ ਕੱਢ ਕੇ ਸਟੋਰ 'ਚ ਰੱਖਤਾ ਹੈ, ਤੇ ਉਹ 'ਚ ਆਪਣਾ ਕੱਪੜਾ ਲੀੜਾ ਪਾ ਲਿਓ।
ਠੀਕ।
ਸਵੇਰੇ ਫਿਰ ਐਟ ਅ ਟਾਈਮ ਨਹੀਂ ਉਹ ਸਾਰੀ ਤਿਆਰੀ ਹੁੰਦੀ, ਤੇ ਫਿਰ ਸਵੇਰੇ ਜਦੋਂ ਮਨ ਆਹੋ, ਉੱਥੋਂ ਕੱਢ ਕੇ ਪਾ ਲਿਓ।
ਠੀਕ, ਕੋਈ ਨੀ, ਉੱਥੇ ਅਲਮਾਰੀ 'ਚ ਹੀ ਕੱਪੜੇ ਪਏ ਆ, ਉੱਥੋਂ ਕੱਢ ਕੇ ਮੈਂ ਪਾ ਲੈਣੇ ਆ।
ਤੇ ਚਲੋ ਮੈਂ ਆਹ ਦੀਦੀ ਨੂੰ ਫੜਾ ਜਾਂਦੀ ਨਾਲੇ।
ਆਹ ਪਾ ਲੈਣੇ ਆ। ਚੱਲ ਫੜਾ ਦੇ ਉਹਦੀ ਚੁੰਨੀ, ਉਹਨੂੰ ਫੜਾ ਦੇ, ਆਪਣੀ ਰੱਖ ਲਾ।
ਹਾਂ, ਇੱਦਾਂ ਹੀ ਕਰ ਲੈਂਦੀ। ਠੀਕ ਆ ਮੰਮੀ।
ਚਲੋ ਕੀ ਕਰਨਾ ਹੁਣ, ਵਿਚਾਰੀ ਮੰਨ ਜਾਂਦੀ ਹੈ, ਚਲੋ ਫਿਰ ਵੀ ਚੰਗੀ ਆ। ਕੀ ਕਰਨਾ ਹੁਣ, ਜੇ ਪਿੱਛਾ ਗਰੀਬ ਹੋਵੇ ਤੇ ਥੱਲੇ ਲੱਗਣਾ ਪੈਂਦਾ। ਕੀ ਕਰੀਏ, ਚਲੋ ਮਹਾਰਾਜ ਆਪੇ ਸੱਚੇ ਪਾਤਸ਼ਾਹ ਦੇਵੇਗਾ, ਸਭ ਕੁਛ ਮਿਲ ਜਾਣਾ ਵਾ, ਕੋਈ ਗੱਲ ਨਹੀਂ।
ਲੈ ਦੀਦੀ ਬੈਠੇ ਹੋ?
ਹਾਂ, ਵਾਹਵਾ ਧੁੱਪ ਲੱਗੀ ਸੀ, ਮੈਂ ਇੱਥੇ ਆ ਕੇ ਬਹਿ ਗਈ, ਠੰਡ ਜਿਹੀ ਲੱਗਣ ਡਈ ਸੀ।
ਅੱਛਾ ਅੱਛਾ, ਤੇ ਆਹ ਲਓ ਚੁੰਨੀ ਆਪਣੀ।
ਤੇ ਚੁੰਨੀਆਂ ਇਹ ਤੇ ਕੋ ਕਿੱਥੇ, ਤੇ ਮੈਂ ਅੰਦਰ ਰੱਖ ਕੇ ਆਈ ਸੀ, ਮੈਂ ਕਿਹਾ ਚੱਲ ਆ ਕੇ ਵਿਖਾਉਣੀ ਆ।
ਨਾ ਮੰਮੀ ਆਏ ਸੀ ਮੇਰੇ ਵੱਲ ਤੇ ਮੈਨੂੰ ਟੋਪਸ ਦਿੱਤੇ ਸੀ ਨਾ ਗੋਲਡ ਵਾਲੇ, ਸੋਨੇ ਦੇ, ਕਹਿੰਦੇ ਸੀ ਕਿ ਜਰਾ ਦੀ ਜਰਾ ਪਾ ਲਈ।
ਹਾਂ। ਅੱਛਾ। ਅੱਛਾ। ਆਹੋ।
ਉੱਦਾਂ ਮੈਂ ਤਾਂ ਮਨਾ ਕੀਤਾ ਸੀ, ਤੇ ਮੰਮੀ ਕਹਿੰਦੇ ਨਹੀਂ ਕੋਈ ਗੱਲ ਨਹੀਂ, ਵੱਡੀ ਨੇ ਵੀ ਪਾਉਣਾ ਸੈੱਟ, ਤੂੰ ਵੀ ਟੋਪਸ ਪਾ ਲਈ।
ਆਹੋ। ਆਹੋ, ਮੈਂ ਕਿਹਾ ਮੈਂ ਚੱਲ ਦੇ ਦੋ ਉੱਥੇ, ਫਿਰ ਵੀ ਚੱਲ ਵਧੀਆ ਲੱਗਦਾ ਬੰਦਾ ਪਾਇਆ ਹੋਇਆ ਹੋਵੇ ਤੇ।
ਆਹੋ, ਤੇ ਮੰਮੀ ਫਿਰ ਕਹਿੰਦੇ ਕਿ ਆਹ ਦੇਖੋ ਤੇ ਸੂਟ ਚੁੰਨੀਆਂ ਮੈਨੂੰ ਦਿਖਾ ਕੇ ਗਈ ਸੀ ਤੇ ਸੂਟ ਦੇ ਆਈ ਹੈ ਸੀਨੇ, ਤੇ ਆਹ ਫਿਰ ਮੰਮੀ ਨੇ ਮੈਨੂੰ ਦਿਖਾਈਆਂ।
ਆਹੋ, ਮੈਂ ਦੇ ਆਈ ਸੀ ਆਪਣੇ, ਮੈਂ ਕਿਹਾ ਮੁੜ ਕੇ ਤੈਨੂੰ ਪਤਾ ਟੇਲਰ ਫਿਰ ਟਾਈਮ ਬੜਾ ਲੈਂਦੇ ਆ।
ਆਹੋ, ਉਹ ਤੇ ਹੈ ਹੀ ਆ।
ਫਿਰ ਮੈਂ ਦੇ ਆਈ ਸੀ ਮੈਂ।
ਤੇ ਦੀਦੀ ਜੇ ਤੁਸੀਂ ਇੰਨਾ ਵਧੀਆ ਚੁੰਨੀ ਲਈ ਆ ਤੇ ਕਿੰਨੇ ਸੋਹਣੇ ਸਿੱਪੀ ਸਿਤਾਰੇ ਹੋਏ, ਤੇ ਮੈਨੂੰ ਵੀ ਇੱਦਾਂ ਦੀ ਲਿਆ ਦੇਣੀ ਸੀ।
ਹਾਏ, ਸੂਟ ਕਿਹੜਾ ਸਸਤੇ ਆ, ਪਤਾ ਕਿੰਨਾ ਮਹਿੰਗਾ ਸੂਟ ਆ।
ਆਹੋ, ਮੰਮੀ ਦੱਸਣ ਦੀ ਬਾਰਾਂ ਹਜ਼ਾਰ ਦਾ ਸੂਟ। ਸੱਚੀ ਬਾਰਾਂ ਹਜ਼ਾਰ ਦਾ ਏ?
ਆਹੋ।
ਤੇ ਮੈਨੂੰ ਵੀ ਲਿਆ ਦਿੰਦੇ, ਮੈਨੂੰ ਤੇ ਆਹ ਲੈਸ ਵਾਲਾ ਹੀ ਲਿਆ ਤਾ ਨੋਰਮਲ ਜਿਹਾ।
ਸ਼ਦੈਣੇ, ਇੱਥੇ ਲੈਸ ਲੱਗੀ ਆ। ਉਹ ਤੇ ਮੈਂ ਆਪ ਉਹਨੂੰ ਕਹਿ ਕੇ ਤੇ ਲਵਾ ਲਵਾ ਦੇਣੀ ਸੀ ਮੈਂ, ਨਹੀਂ ਤੇ ਮੈਂ ਲੈ ਹੀ ਲੈਸ ਵਾਲਾ। ਇਹਦੇ ਸੂਟ ਤੇ ਬੜੀ ਸੋਹਣੀ ਬਣਾਈ ਆ ਡਿਜ਼ਾਈਨ। ਚੁੰਨੀ ਸਿੰਪਲ ਆ ਤੇ ਜਿਹੜਾ ਕਮੀਜ਼ ਆ ਨਾ, ਕਮੀਜ਼ ਤੇ ਬੜੀ ਸੋਹਣੀ ਲੈਸ ਲੱਗੀ ਤੇ ਨਾਲ ਥੋੜਾ ਥੋੜਾ ਲੈਸ ਦੇ ਨਾਲ ਡਿਜ਼ਾਈਨ ਬਣੇ ਬੜੇ ਸੋਹਣੇ ਆ।
ਅੱਛਾ। ਹਾਂ। ਅੱਛਾ।
ਆਹੋ।
ਮੈਂ ਦੇਖਣ ਨਹੀਂ ਸੀ, ਮੈਂ ਕਿਹਾ ਤੁਹਾਡੀ ਚੁੰਨੀ ਤੇ ਵਾਹਵਾ ਹੀ ਭਾਰੀ ਆ ਤੇ ਮੇਰੀ ਨੋਰਮਲ ਜਿਹੀ ਆ। ਤੇ ਮੰਮੀ ਸਗੋਂ ਮੈਨੂੰ ਕਹਿੰਦੇ ਕੋਈ ਗੱਲ ਨੀ, ਫੇਰ ਕੀ ਆ, ਉਹਨੇ ਭਾਰੇ ਸ਼ੁਰੂ ਤੋਂ ਪਾਉਂਦੀ ਆ ਤੇ ਤੂੰ ਸ਼ੁਰੂ ਤੋਂ ਨੋਰਮਲ ਜੇ ਪਾਉਂਦੀ ਆ ਤੇ ਫਿਰ ਕੋਈ ਗੱਲ ਨੀ।
ਆਹੋ। ਇਹਦੀ ਆਹੋ। ਨਹੀਂ, ਓਦਾਂ ਵੀ ਚੁੰਨੀ ਭਾਰੀ ਦਾ ਹੀ ਆ, ਚੁੰਨੀ ਭਾਰੀ ਆ ਮੇਰੀ, ਫਿਰ ਸਲਵਾਰ ਤੇ ਕਮੀਜ਼ ਇੰਨੀ ਨੀ ਨਾ ਹੈਗੀ, ਦੁਪੱਟਾ ਹੀ।
ਠੀਕ ਆ।
ਹੁਣ ਤੇਰੀ ਸ਼ਰਟ ਜਿਹੜੀ ਉਹ ਭਾਰੀ ਆ ਥੋੜੀ, ਮਤਲਬ ਇਹਦੇ ਨਾਲ ਤੈਨੂੰ ਪਤਾ ਅੱਜ ਕੱਲ ਡਿਜ਼ਾਈਨ ਕਿੰਨੇ ਕਿੰਨੇ ਸੋਹਣੇ ਬਣਦੇ ਹੁੰਦੇ ਆ।
ਠੀਕ ਆ। ਆਹੋ, ਇਹ ਤੇ ਹੈ, ਡਿਜ਼ਾਇਨ ਸੋਹਣਾ ਹੈ।
ਆਹੋ, ਤੇ ਲੈਸ ਲੂਸ ਮੈਂ ਦੇ ਆਈ ਉਹਨੂੰ, ਆ ਜਿਹੜੀ ਅੱਜ ਕੱਲ ਲਟਕਣ ਜੇ ਵਾਲੀ, ਉਹ ਮੈਂ ਦੇ ਆਈ।
ਹੂੰ।
ਮੈਂ ਕਿਹਾ ਮਾਸਾ ਸੂਟ ਵਿਆਹ 'ਚ ਪਾਉਣ ਵਾਲਾ ਸੋਹਣਾ ਜਿਹਾ ਬਣਾ ਦੀ।
ਠੀਕ ਹੈ, ਠੀਕ ਹੈ, ਕੋਈ ਨੀ।
ਤੈਨੂੰ ਪਤਾ ਆਪ ਤਿਆਰ ਕੀਤਾ ਜਿਹੜਾ ਸੂਟ ਆ ਉਹ ਸੋਹਣਾ ਲੱਗਦਾ ਆ ਬਣੇ ਬਣਾਏ ਨਾਲੋਂ।
ਹਾਂ, ਇਹ ਤੇ ਹੈ ਹੀ ਆ। ਹਾਂ, ਇਹ ਤੇ ਹੈ ਹੀ ਆ।
ਤੇ ਫਿਰ ਮੈਂ ਕਿਹਾ ਕਿ ਚੱਲ ਉੱਥੇ ਪਾਉਣਾ ਆ ਤੇ ਚਾਰ ਜਾਣੇ ਵੇਖਣਾ ਵੀ ਆ।
ਹੂੰ, ਇਹ ਤੇ ਹੈ।
ਤੇ ਫਿਰ ਮੈਂ ਚੀਜ਼ ਵਧੀਆ ਬਣਾਤੀ ਇਹਦੇ ਕੋਲ, ਟੇਲਰ ਕੋਲ। ਮੈਂ ਕਿਹਾ ਪੈਸੇ ਤੈਨੂੰ ਦੇ ਦੂੰਗੀ ਤੇ ਸੋਹਣਾ ਬੜਾ ਬਣਾ ਦੀ।
ਠੀਕ ਹੈ।
ਕਹਿੰਦੀ ਕੋਈ ਨੀ।
ਉੱਦਾਂ ਇਹਦੇ ਨਾਲ ਉਹਦਾ ਰੋਬ ਜ਼ਿਆਦਾ ਲੱਗਣ ਡਿਆ ਏ।
ਉਹ ਚੁੰਨੀ ਆ ਨਾ ਫਿਰ ਤਾਂ ਕਰਕੇ ਭਾਰੀ।
ਹੂੰ। ਚਲੋ ਕੋਈ ਗੱਲ ਨੀ, ਜਿਹੜਾ ਤੁਸੀਂ ਬਣਾ ਤਾ ਵਧੀਆ ਹੀ ਹੈ, ਚੱਲ ਕੱਪੜਾ ਤੇ ਵਧੀਆ ਹੈ ਨਾ।
ਕੱਪੜਾ ਬਹੁਤ ਵਧੀਆ ਵਾ।
ਸੂਟ ਹੰਢ ਤੇ ਜਾਊਗਾ ਨਾ ਅੱਗੇ ਵੀ।
ਹੰਡੂ ਹੰਡੂ, ਨਾਲੇ ਸੂਟ ਦਾ ਡਿਜ਼ਾਈਨ ਕਮੀਜ਼ ਦਾ ਵੇਖੀ ਬੜਾ ਸੋਹਣਾ ਆ।
ਠੀਕ ਆ, ਠੀਕ ਆ। ਆਹੋ, ਮੰਮੀ ਮੈਨੂੰ ਕਹਿੰਦੇ ਤੁਸੀਂ ਨਾਲੇ ਸਵੇਰੇ ਫਿਰ ਕਿੰਨੇ ਕੁ ਵਜੇ ਜਾਣਾ ਹੈ?
ਆਹੋ। ਸਵੇਰੇ ਅਸੀਂ ਚੱਲ ਚੱਲ ਜਾਣਾ ਗਿਆਰਾਂ ਬਾਰਾਂ ਵਜੇ ਨਾ ਘਰੋਂ।
ਆਹੋ, ਮੰਮੀ ਨੇ ਉਹ ਗੁਆਂਢੀਆਂ ਦੇ ਮੁੰਡੇ ਨੂੰ ਕਿਹਾ ਹੈ ਤੇ ਗੱਡੀ ਤੇ ਕਹਿੰਦੇ ਅਸੀਂ ਚਲੇ ਜਾਣਾ, ਤੁਸੀਂ ਫਿਰ ਆ ਜਿਓ।
ਆਹੋ।
ਤੇ ਮੰਮੀ ਨੂੰ ਮੈਂ ਕਿਹਾ ਮੰਮੀ ਕੋਈ ਗੱਲ ਨੀ, ਅਸੀਂ ਫਿਰ ਆ ਜਾਂਗੇ ਵਿਆਹ ਵਾਲੇ ਦਿਨ ਹਨਾ। ਤੇ ਕਹਿੰਦੇ ਵੀ ਠੀਕ ਆ।
ਆਹੋ, ਤੇ ਵੇਖ ਲਈ ਤੇ ਇੱਕ ਸੂਟ ਤੈਨੂੰ ਮੈਂ ਲਿਆਤਾ ਨਾ ਹੋ ਤੇ ਮੇਰੇ ਸੂਟ ਪਏ ਵੀ ਆ ਨਾ ਮੇਰੇ ਕੋਲ ਪਹਿਲਾਂ, ਜੇ ਤੈਨੂੰ ਪਤਾ ਪਹਿਲਾਂ ਤਾਂ ਸਰੀਰ ਭਾਰਾ ਹੁੰਦਾ ਸੀ ਤੇ ਹੁਣ ਹੀ ਹੋਇਆ ਪਤਲਾ।
ਹੂੰ। ਨਹੀਂ, ਸੂਟ ਮੇਰੇ ਕੋਲ ਸਰ ਜਾਣਾ, ਮੇਰੇ ਕੋਲ ਦੋ ਪਏ ਆ ਪਹਿਲੇ ਸੂਟ, ਮੈਂ ਉਹ ਵੀ ਪਾ ਲੈਣੇ ਤੇ ਨਾਲ ਇੱਕ ਆਹ ਨਵਾਂ ਹੋ ਗਿਆ, ਬਸ ਠੀਕ ਹੈ, ਸੂਟ ਬਣ ਗਏ ਸਾਰੇ।
ਤੇ ਜੁੱਤੀ ਵੀ ਤੇਰੇ ਕਮਰੇ 'ਚ ਮੈਂ ਲਿਆ ਕੇ ਰੱਖਤੀ ਓ, ਬਾਕੀ ਤੇਰਾ ਸਾਰਾ ਸਮਾਨ ਜਿਹੜਾ ਉਹ ਮੈਂ ਕਰਤਾ ਪੂਰਾ।
ਠੀਕ ਆ।
ਠੀਕ ਆ, ਤੇ ਵੇਖ ਲਈ ਹੁਣ ਜੇ ਕੋਈ ਚੀਜ਼ ਹੋਊਗੀ ਤੇ ਮੈਨੂੰ ਸਵੇਰ ਤੱਕ ਦੱਸ ਜੀ, ਮੈਂ ਫਿਰ ਕੱਢ ਜੂੰਗੀ ਤੇ ਕਰ ਦੂੰਗੀ।
ਚਲੋ ਠੀਕ ਆ, ਕੋਈ ਨੀ, ਮੈਂ ਦੱਸ ਦੂੰਗੀ।
ਆ
ਤੁਸੀਂ ਏਦਾਂ ਕਰੋ, ਆਪਣੀ ਚੁੰਨੀ ਰੱਖ ਲਓ ਤੇ ਮੈਂ ਲੈ ਜਾਂਦੀ ਹਾਂ।
ਆ ਲੈ ਜਾ ਫਿਰ ਉੱਥੇ ਮੇਰੇ ਕਮਰੇ 'ਚ ਰੱਖ ਦੇ, ਮੈਂ ਤੇ ਇੱਥੇ ਵਾਹਵਾ ਘੜੀ ਧੁੱਪੇ ਬੈਠੀ ਆ, ਮੈਂ ਉਨੀ ਹੁਣ ਰੁਕ ਕੇ ਫਿਰ।
ਠੀਕ ਆ।
ਬਾਰਾਂ ਹਜ਼ਾਰ ਦਾ ਸੂਟ ਤੈਨੂੰ ਵੀ ਮੈਂ ਲਿਆਦਾ ਹੈ ਤੇ ਮੈਂ ਕਿੱਥੇ ਜਾਣਾ? ਮੈਨੂੰ ਤਾਂ ਭਲਾ ਆਤਾ ਸ਼ੁਰੂ ਤੋਂ, ਤੂੰ ਕਦੇ ਵੇਖਿਆ ਹੈ ਬਾਰਾਂ ਹਜ਼ਾਰ ਰੁਪਇਆ ਇਕੱਠਾ? ਬਾਰਾਂ ਹਜ਼ਾਰ ਆ ਇਹ ਸੂਟ ਲਿਆ ਦੇ ਮੈਨੂੰ ਵੀ ਏਦਾਂ ਦਾ। ਹੁਣ ਇੱਕ ਕੰਮ ਕਰਦੇ ਆ, ਕਹਿ ਤੇ ਦਿੱਤਾ ਹੀ ਆ ਹੁਣ ਇਹਨੂੰ ਟੇਲਰ ਨੂੰ ਫੋਨ ਕਰਕੇ ਮਾੜੀ ਮੋਟੀ ਥੱਲੇ ਲੈਸ ਵਧੀਆ ਜੀ ਲਵਾ ਕੇ ਵਾਕਿਆ ਸੂਟ ਇਹਦਾ ਸੋਹਣਾ ਬਣਾ ਦੂੰਗੀ ਕਮੀਜ਼। ਚੱਲ ਕੋਈ ਇਹ ਤਾਂ ਨਾ ਕਹੋ ਬੇੜਾ ਹੀ ਬਿਲਕੁਲ ਹੀ ਲੀਰਾ ਪਾ ਕੇ ਦਿੱਤੀਆਂ ਇਹਨੂੰ। ਚੱਲ ਮਨਾ ਕੋਈ ਗੱਲ ਨੀ, ਜੁੱਤੀ ਜੱਤੀ ਹੁਣ ਇਹਨੂੰ ਮੈਂ ਥੱਲੇ ਧਾਰ ਆਈ ਆ। ਹੁਣ ਮੇਰੇ ਕੋਲ ਤੇ ਜਿੰਨਾ ਦੀ ਸਰੇਬਰੀ ਮੈਂ ਦਿੱਤੀ ਲਿਆ, ਅੱਗੇ ਮੇਰੇ ਤੋਂ ਕੋਈ ਆਸ ਨਾ ਰੱਖੇ ਪਈ। ਜਿੱਦਾਂ ਦਾ ਪਾਉਣ ਹੋ ਰਹੀ ਆ ਆਦਤਾਂ ਹੀ ਆ, ਹੁਣ ਵੱਡਿਆਂ ਨੂੰ ਅੱਜ ਹੁੰਝੇਗੀ ਤੇ ਕੱਲ ਨੂੰ ਨਾ ਪੂਰ ਪਿਆ ਤੇ ਕਿੱਥੇ ਜਾਏਗੀ, ਨਾ ਹੀ ਆਤਾ ਵਗਾੜੇ।
ਸਵੇਰੇ ਚਾਹਾਂਗੇ ਆਰਾਮ ਨਾਲ ਚਾਰ ਦਿਨ ਬਹਿ ਕੇ ਉੱਥੇ ਆਰਾਮ ਨਾਲ ਨੱਚਾ ਟੱਪਾਂਗੇ, ਆਪੇ ਘਰ ਦਾ ਕਰਦੀ ਰਹੂਗੀ। ਹਾਂ, ਮੈਂ ਤਾਂ ਵੈਸੇ ਵੀ ਨੀ ਕਰਨਾ ਹੁੰਦਾ, ਇੱਥੇ ਵੀ ਬਹਿਣਾ ਤੇ ਉੱਥੇ ਜਾ ਕੇ ਵੀ ਆਰਾਮ ਨਾਲ ਖਾਵਾਂ ਪੀਵਾਂਗੇ ਤੇ ਬਵਾਂਗੇ। ਚੱਲ ਲੰਮੇ ਪੈਣੀ ਘੜੀ ਧੁੱਪੇ।
Lakhbir, ਉੱਪਰ ਖੜੇ ਕੀ ਕਰਨ ਦੇ ਤੁਸੀਂ?
ਹਾਂ, ਆ ਜਾ ਰਮਨ। ਕਰਨਾ ਕੀ ਹੈ, ਬਸ ਖਲੋਤਾ ਇੱਥੇ ਹੀ।
ਮੈਂ ਤਾਂ ਥੱਲੇ ਆਵਾਜ਼ਾਂ ਮਾਰਨ ਨਹੀਂ ਸੀ, ਮੈਂ ਕਿਹਾ ਪਤਾ ਨਹੀਂ ਕਿੱਥੇ ਗਏ ਆ। ਚੌਲ ਬਣਾਏ ਸੀ ਨਮਕੀਨ ਵਾਲੇ, ਮੈਂ ਕਿਹਾ ਚੱਲ ਖਾ ਲੈਂਦੇ ਆ।
ਉਹ ਖਾ ਲੈਣੇ ਚੌਲ ਵੀ।
ਅੱਛਾ ਅੱਛਾ।
ਮੈਂ ਉੱਤੇ ਆਇਆ ਸੀ ਯਾਰ, ਮੈਂ ਚੱਲ ਉਹਨੂੰ ਵੱਡੇ ਵੀਰ ਨੂੰ ਕਰਦਾ ਫੋਨ।
ਹੂੰ। ਅੱਛਾ, ਤੇ ਫੇਰ ਹੋ ਗਈ ਗੱਲ?
ਗੱਲ ਤੇ ਉਹਦੇ ਨਾਲ ਹੋ ਗਈ ਆ।
ਕੀ ਕਹਿੰਦੇ ਆ?
ਹੱਸ ਕੇ ਕਹਿੰਦਾ ਗਾੜੀਆਂ ਵੀ ਦਸਵੀਂ ਪੜ੍ਹੇ ਵਾਲੇ ਨੂੰ ਕੌਣ ਵੀਜ਼ਾ ਦਿੰਦਾ।
ਇੱਕ ਤੇ ਨਾ ਆਹ ਗੱਲਾਂ ਬੜੀਆਂ ਮਾੜੀਆਂ, ਅਗਲੇ ਬੰਦੇ ਨੂੰ ਹਰ ਇੱਕ ਗੱਲ 'ਚ ਟੋਂਟ ਮਾਰਨਾ ਸਹੀ ਗੱਲ ਨਹੀਂ ਹੈਗੀ। ਉੱਧਰ ਨਾ ਮੰਮੀ ਵੀ ਆਈ ਸੀ ਮੇਰੇ ਵੱਲ, ਵੇਖ ਲਓ ਦੀਦੀ ਨੇ ਨਾ ਆਪਣਾ ਬਾਰਾਂ ਹਜ਼ਾਰ ਦਾ ਸੂਟ ਲਿਆਂਦਾ ਤੇ ਮੇਰਾ ਚਾਰ ਸੌ ਵਾਲਾ।
ਹੂੰ। ਹੈਂ?
ਬਾਰਾਂ ਹਜ਼ਾਰ ਦਾ ਸੂਟ ਤੇ ਜਨਾਬ ਸੂਟ ਪੂਰਾ ਹੀ ਮੋਤੀਆਂ ਨਾਲ ਕੱਢਿਆ।
ਬਾਰਾਂ ਹਜ਼ਾਰ ਦਾ?
ਮੈਂ ਚੁੰਨੀ ਵੇਖੀ ਆ ਸੂਟ ਤੇ ਸੀਨੇ ਦੇ ਆਈ ਆ।
ਅੱਛਾ।
ਹੋਰ ਕੀ ਆ।
ਚੱਲ ਕੋਈ ਗੱਲ ਨੀ ਯਾਰ, ਜਿੰਨਾ ਕੋਲ ਪੈਸੇ ਹੈਗੇ ਪੈਸੇ ਤਾਂ ਉਹਨਾਂ ਨੇ ਦੇ ਹੀ ਦੇਣਾ ਵਾ।
ਮੈਨੂੰ ਕਹਿੰਦੇ ਨਹੀਂ, ਮੈਨੂੰ ਕਹਿੰਦੇ, ਮੈਂ ਕਿਹਾ ਦੀਦੀ ਤੁਸੀਂ ਸੂਟ ਬੜਾ ਵਧੀਆ ਲਿਆਏ। ਕਹਿੰਦੇ ਨਾ ਤੇਰਾ ਸੂਟ ਨਾ ਸਾਰਾ ਕੱਢਿਆ, ਤੇਰੀ ਚੁੰਨੀ ਸਿੰਪਲ ਆ ਤੇ ਮੇਰੀ ਚੁੰਨੀ ਕੱਢੀ ਹੈ ਤੇ ਮੇਰਾ ਸੂਟ ਸਿੰਪਲ ਆ।
ਅੱਛਾ।
ਹੂੰ, ਵੇਖ ਲਓ ਉੱਤੋਂ ਨਾ ਉੱਤੋਂ ਨਾ ਰੰਗ ਪਤਾ ਕਿਹੜਾ ਲਿਆਈ?
ਚਲੋ ਕਿ ਹੋਣਾ ਭਾਈ ਫਿਰ ਨਵਾਂ ਡਿਜ਼ਾਈਨ ਆਇਆ।
ਪੀਲਾ। ਦੱਸ ਮੈਨੂੰ ਪੀਲਾ ਰੰਗ ਇੰਨਾ ਜੱਚਦਾ? ਬੰਦਾ ਯਾਰ ਕਮ ਸੇ ਕਮ ਰੰਗ ਤੇ ਪੁੱਛ ਲਵੇ। ਜੇ ਅਗਲੇ ਬੰਦੇ ਨੂੰ ਤੁਸੀਂ ਸੂਟ ਲਿਆ ਕੇ ਦੇਣਾ, ਚੱਲ ਉਹਨੂੰ ਇੰਨਾ ਹੀ ਪੁੱਛ ਲਓ ਕਿ ਤੂੰ ਕਿਹੜੇ ਰੰਗ ਦਾ ਸੂਟ ਪਾਉਣਾ। ਪੀਲੇ ਰੰਗ ਦਾ ਸੂਟ ਚੰਗਾ ਲੱਗਦਾ? ਦਸ ਹਜ਼ਾਰ ਪਾਇਆ ਉਹ 'ਚ ਤੇ ਜਿਹੜਾ ਚੰਗਾ ਭਲਾ ਬੰਦਾ ਵੀ ਕਾਲਾ ਲੱਗਦਾ ਯਾਰ। ਆਪਣੀ ਟੋਰ ਪੂਰੀ ਕੱਢ ਲੈਣੀ ਤੇ ਮੇਰਾ ਜਲੂਸ ਕੱਢ ਲੈਣਾ, ਫੇਰ ਉੱਥੇ ਬੰਦਾ ਕੀ ਕਰੇ ਯਾਰ।
ਚੱਲ ਕੋਈ ਗੱਲ ਨਹੀਂ, ਏਦਾਂ ਹੀ ਹੁੰਦਾ ਹੁੰਦਾ ਵਾ, ਜਦੋਂ ਆਪ ਲੈਣ ਜਾਈਏ ਆਪਣੀ ਪਸੰਦ ਦੀਆਂ ਚੀਜ਼ਾਂ ਆਉਂਦੀਆਂ, ਤੇ ਜਦੋਂ ਧਿਆਨ ਦੂਜਿਆਂ ਵੱਲ ਰੱਖਣਾ ਵੀ ਸਾਨੂੰ ਉਹੀ ਲਿਆ ਕੇ ਦੇਵੇ, ਠੀਕ ਨੀ?
ਆਹੋ,
ਹੁਣ ਤੁਹਾਨੂੰ ਵੀ ਕੋਈ ਪੈਸੇ ਦੇਣੋਂ ਰਿਹਾ ਕਿ ਆਹ ਲੈ ਫੜ ਪੈਸੇ, ਆਪਣੀ ਮਰਜ਼ੀ ਦਾ ਸੂਟ ਲੈ ਆ।
ਕੀ ਕਰਨਾ ਫਿਰ, ਇਹੀ ਤੇ ਗੱਲ ਆ। ਮੈਨੂੰ ਨਾ ਬੜਾ ਹੀ ਦੁੱਖ ਲੱਗਾ। ਮੈਨੂੰ ਵੀ ਇਹ ਹੁੰਦਾ ਕਿ ਚੱਲ ਮੇਰੇ, ਮੈਂ ਇਹ ਨਹੀਂ ਕਹਿੰਦੀ ਕਿ ਮੈਨੂੰ ਦਸ ਦਸ ਹਜ਼ਾਰ ਵਾਲੇ, ਮੈਨੂੰ ਹਜ਼ਾਰ ਦੋ ਹਜ਼ਾਰ ਵਾਲੇ ਸੂਟ ਲਿਆ ਕੇ ਦੇ। ਮੈਂ ਕਹਿੰਦੀ ਚੱਲ ਮੈਨੂੰ ਨਾਲ ਹੀ ਲੈ ਜਾਣ, ਚੱਲ ਮੈਂ ਆਪਣੀ ਪਸੰਦ ਦਾ ਆਪਣੇ ਪਸੰਦ ਦਾ ਰੰਗ ਤੇ ਲੈ ਲਵਾਂ। ਇਹ ਚੀਜ਼ ਹੋ ਜਾਂਦੀ ਨਾ।
ਹਾਂ, ਇਹ ਗੱਲ ਤੇ ਹੈ ਵਾ। ਹੂੰ ਹੂੰ।
ਪਰ ਚਲੋ ਕੀ ਕਰਨਾ, ਹਰ ਗੱਲ 'ਤੇ ਤਾਂ ਟੌਂਟ ਮਾਰਦੇ ਆ। ਤੁਸੀਂ ਤੁਹਾਨੂੰ ਤੁਹਾਡੇ ਭਰਾ ਨੇ ਮਾਰਤਾ, ਮੈਨੂੰ ਉੱਧਰੋਂ ਮਾਰਤਾ, ਤੇ ਕਰਨਾ ਕੀ ਹੈ ਫਿਰ।
ਪਰ ਯਾਰ ਵੇਖ ਇੱਕ ਗੱਲ ਆ,
ਹੂੰ।
ਮਾੜੇ ਬੰਦੇ ਦਾ ਵੀ ਨਾ ਕੋਈ ਹਾਲ ਨਹੀਂ ਵੈਸੇ।
ਉਹ ਤੇ ਹੈ ਹੀ ਹੈ, ਕੀ ਕਰਨਾ ਫਿਰ ਹੁਣ, ਜਿੱਦਾਂ ਦਾ ਕਹਿ ਦਿੰਦੇ ਉੱਦਾਂ ਦਾ ਕਰ ਲਈਦਾ। ਮੰਮੀ ਵੀ ਕਿਹੜੇ ਹੈਗੇ, ਮੰਮੀ ਕਹਿੰਦੇ ਮੈਂ ਕੀ ਕਰਾਂ ਦੱਸ, ਜੇ ਉਹ ਅਮੀਰ ਘਰ ਦੀ ਹੈ ਤੂੰ ਕਿਹੜਾ ਕਹਿੰਦੇ ਕੁਛ ਲੈ ਕੇ ਆਈ ਹੈ। ਮੈਨੂੰ ਤੇ ਇਹ ਗੱਲ ਨਾ ਹਰ ਵਾਰ ਸੁਣਨ ਨੂੰ ਮਿਲਦੀ ਹੈ।
ਵੈਸੇ ਨਾ ਇੱਕ ਗੱਲ ਹੈਗੀ ਆ, ਚਲਾਕ ਬੰਦਾ ਨਾ ਹਮੇਸ਼ਾ ਆਪਣੇ ਆਪ ਨੂੰ ਚਲਾਕ ਹੀ ਸਮਝਦਾ, ਤੇ ਦੂਜੇ ਨੂੰ ਕਹਿਣਾ ਵਾ ਵੀ ਇਹ ਤੇ ਹੈਗੇ ਸ਼ਦਾਈ ਆ, ਬਸ ਐਵੇਂ ਤੁਰੇ ਫਿਰਦੇ ਆ।
ਹੂੰ। ਚਲਾ ਕੇ ਹੁਣ ਸਵੇਰੇ ਚਲੇ ਜਾਣਾ ਦੋਨਾਂ ਜਣੀਆਂ ਨੇ। ਸਵੇਰੇ ਚਲੇ ਜਾਣਾ ਦੋਨਾਂ ਜਣੀਆਂ ਨੇ, ਗੱਡੀ 'ਚ ਮੁੰਡੇ ਨੂੰ ਕਹਿ ਤਾ।
ਚੱਲ ਚੱਲ ਜਾਣਾ ਤੇ ਚਾਰ ਦਿਨ ਤੁਸੀਂ ਵੀ ਠੀਕ ਰਹੋਗੇ।
ਚੱਲ ਕੋਈ ਨੀ, ਇਹ ਵੀ ਵਧੀਆ। ਚਾਰ ਕੁ ਦਿਨ ਆਪਾਂ ਨਾ ਆਪਣੇ ਮਨਪਸੰਦ ਦੀ ਖਾ ਵੀ ਸਕਦੇ ਹਾਂ, ਜੋ ਤੁਹਾਡਾ ਮਨ ਕੀਤਾ। ਕੋਈ ਗੱਲ ਨੀ ਬਾਕੀ।
ਮਨਪਸੰਦ ਤੇ ਪੈਸਿਆਂ ਤੋਂ ਬਿਨਾਂ ਨਹੀਂ ਕੋਈ ਵੀ ਹੱਲ ਹੈਗਾ।
ਚਲੋ ਕੋਈ ਗੱਲ ਨੀ, ਫਿਰ ਕੀ ਕਰਨਾ ਹੁਣ, ਜਿੰਨੇ ਕੁ ਹੈਗੇ ਉਹਨੇ ਚ ਗੁਜ਼ਾਰਾ ਕਰਨਾ ਪੈਣਾ ਹੈ, ਹੋਰ ਕੀ ਕਰੇ।
ਫਿਰ ਗੁਜ਼ਾਰਾ ਬੰਦਾ ਚੁੱਪ ਕਰਕੇ ਵੀ ਕਰ ਲੈਂਦਾ, ਪਰ ਜਿਹੜੀਆਂ ਟੌਂਟਬਾਜ਼ੀਆਂ ਨਾ, ਇਹ ਨਹੀਂ ਚੰਗੀਆਂ ਲੱਗਦੀਆਂ।
ਹਾਂਜੀ, ਉਹ ਤੇ ਹੈ। ਚਲੋ ਕੋਈ ਗੱਲ ਨੀ, ਹੁਣ ਨਾ ਛੱਡੋ ਗੱਲਾਂ ਨੂੰ, ਆ ਜਾਓ ਥੱਲੇ।